ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਮਹਿਲਾ ਪਹਿਲਾ ਦੱਖਣੀ। ਸੁਣ ਸੁਣ ਬੂਝੈ ਮਾਨੈ ਨਾਉ, ਤਾਂ ਕੈ ਸਦ ਬਲਿਹਾਰੈ ਜਾਉ। ਆਪ ਭੁਲਾਏ ਠੌਰ ਨਾ ਠਾਉ, ਤੂੰ ਸਮਝਾਵੈ ਮੇਲ ਮਿਲਾਉ। ਨਾਮ ਮਿਲੈ ਚੱਲੈ ਮੈਂ ਨਾਲ, ਬਿਨ ਨਾਵੈ ਬਾਂਦੀ ਸਭ ਕਾਲ। ਰਹਾਉ। ਖੇਤੀ ਬਣਜ ਨਾਵੈ ਕੀ ਓਟ, ਪਾਪ ਪੁੰਨ ਬੀਜ ਕੀ ਪੋਟ। ਕਾਮ ਕ੍ਰੋਧ ਜੀ ਮੈਂ ਚੋਟ, ਨਾਮ ਵਿਸਾਰ ਚਲੇ ਮਨ ਖੋਟ। ਸਾਚੇ ਗੁਰ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਜਲ ਪੁਰਾਇਣ ਰਸ ਕਮਲ ਪਰੀਖ, ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗੀ ਗੜ ਦਸ ਦਵਾਰ, ਪੰਚ ਵਸੈ ਮਿਲ ਜੋਤ ਅਪਾਰ। ਆਪ ਤੁਲੈ ਆਪ ਬਣਜਾਰ, ਨਾਨਕ ਨਾਮ ਸਵਾਰਨਹਾਰ। ਹੁਕਮ ਸੰਜੋਗੀ ਗੜ ਦਸ ਦਵਾਰ, ਪੰਚ ਵਸੈ ਮਿਲ ਜੋਤ ਅਪਾਰ। ਆਪ ਤੁਲੈ ਆਪੇ ਬਣਜਾਰ, ਨਾਨਕ ਨਾਮ ਸਵਾਰਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਵੰਜਾ ਦੇ ਉੱਪਰ ਅੰਕਿਤ ਹੈ।
ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਹਦੇ ਉੱਪਰ ਇੱਕ ਸਿਰਲੇਖ ਆਇਆ ਹੈ, ਗੌੜੀ ਮਹਿਲਾ ਪਹਿਲਾ ਦੱਖਣੀ। ਗੌੜੀ ਕਿੰਨੇ ਪ੍ਰਕਾਰ ਦੀ ਹੈ, ਅਗਲੇ ਸ਼ਬਦਾਂ ਦੇ ਵਿੱਚ ਵੀ ਇਹ ਸਿਰਲੇਖ ਆਉਣਗੇ। ਇੱਥੇ ਗੌੜੀ ਦੀ ਕਿਸਮ ਲਿਖੀ ਹੈ ਦੱਖਣੀ। ਆਪਾਂ ਇਸ ਸ਼ਬਦ ਦਾ ਜੋ ਮੁੱਖ ਭਾਵ ਹੈ, ਰਹਾਉ ਦਾ ਬੰਦ ਹੈ, ਕੇਂਦਰੀ ਭਾਵ ਹੈ, ਉੱਥੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਨਾਮ ਮਿਲੈ ਚੱਲੇ ਮੈਂ ਨਾਲ, ਬਿਨ ਨਾਵੈ ਬਾਂਧੀ ਸਭ ਕਾਲ। ਰਹਾਉ। ਪਰਮੇਸ਼ਰ ਦਾ ਜਿਹੜਾ ਨਾਮ ਹੈ, ਇਹੀ ਮਨੁੱਖ ਦੀ ਜ਼ਿੰਦਗੀ ਦਾ ਸਹਾਰਾ ਹੈ। ਜਿੱਥੇ ਕੋਈ ਵੀ ਨਹੀਂ ਸਹਾਇਤਾ ਕਰਦਾ, ਉੱਥੇ ਪਰਮੇਸ਼ਰ ਦਾ ਨਾਮ ਸਹਾਇਤਾ ਕਰਦਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਹੁਆ ਨਾਮ ਤੇਰੇ ਸੰਗ ਸਹਾਈ। ਉਸ ਪਰਮੇਸ਼ਰ ਦਾ, ਅਕਾਲ ਪੁਰਖ ਦਾ ਜਿਹੜਾ ਨਾਮ ਹੈ, ਜਿੱਦਣ ਸਾਨੂੰ ਪ੍ਰਾਪਤ ਹੁੰਦਾ ਹੈ, ਕਿਉਂਕਿ ਸਭ ਕੁਝ ਨਾਮ ਦੇ ਨਾਲ ਹੀ ਪੈਦਾ ਹੋਇਆ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਸਭ ਉਹਦੇ ਗੁਣਾਂ ਕਰਕੇ ਹੈ। ਜਦੋਂ ਉਹਦੇ ਗੁਣ ਸਾਡੇ ਜੀਵਨ ਵਿੱਚ ਆ ਜਾਂਦੇ ਆ, ਤੇ ਇਹੀ ਗੁਣ ਸਤਿਗੁਰੂ ਕਹਿੰਦੇ ਤੁਹਾਡੇ ਨਾਲ ਜਾਣ ਵਾਲੇ ਹਨ। ਆਪਾਂ ਕਿੰਨੇ ਸ਼ਬਦਾਂ ਦੇ ਵਿੱਚ ਪੜ੍ਹਦੇ ਹਾਂ ਕਿ ਹੇ ਸਤਿਗੁਰੂ, ਜਦੋਂ ਤੇਰਾ ਨਾਮ ਮਿਲਦਾ ਹੈ ਨਾ, ਮੇਰਾ ਮਨ ਵੀ ਤੇ ਮੇਰਾ ਤਨ ਵੀ ਖਿੜ ਜਾਂਦਾ ਹੈ। ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਬੜੇ ਸ਼ਬਦ ਹਨ ਬੇਨਤੀ ਰੂਪ ਦੇ ਵਿੱਚ, ਸਤਿਗੁਰੂ ਆਪਣਾ ਨਾਮ ਦਿਓ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ।
ਕਿਉਂਕਿ ਜਿਹੜੀ ਅੰਦਰਲੀ ਭੁੱਖ ਹੈ ਉਹ ਪਰਮੇਸ਼ਰ ਦੇ ਨਾਮ ਨਾਲ ਹੀ ਬੁੱਝ ਸਕਦੀ ਹੈ। ਆ ਜਿਹੜੀ ਸਾਡੀ ਢਿੱਡ ਦੀ ਭੁੱਖ ਹੈ, ਪੇਟ ਦੀ ਭੁੱਖ ਹੈ, ਜਿਹੜਾ ਬੰਦਾ ਦੋ ਰੋਟੀਆਂ ਖਾਂਦਾ ਚਾਰ ਖਾ ਲਏਗਾ, ਪਰ ਜਿਹੜੀ ਮਨ ਦੀ ਭੁੱਖ ਹੈ ਬਹੁਤ ਕੁਛ ਖਾ ਲੈਂਦਾ ਮਨੁੱਖ, ਪਰ ਫਿਰ ਵੀ ਮਨ ਨਹੀਂ ਰੱਜਦਾ। ਤ੍ਰਿਸ਼ਨਾ ਬੁੱਝੇ ਹਰ ਕੇ ਨਾ, ਉਹਦੇ ਨਾਮ ਦੇ ਨਾਲ ਹੀ ਬੁੱਝਦੀ ਹੈ। ਸਭ ਕਹਿੰਦੇ ਭਾਈ ਜਿਨ੍ਹਾਂ ਨੂੰ ਨਾਮ ਮਿਲ ਜਾਂਦਾ ਹੈ, ਨਾਮ ਮਿਲੈ ਚੱਲੇ ਮੈਂ ਨਾਲ, ਕਿਉਂਕਿ ਨਾਮ ਜਿਹੜਾ ਹੈ ਨਾ ਮੇਰੇ ਨਾਲ ਜਾਣ ਵਾਲਾ। ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ, ਨਾਨਕ ਇਹ ਧਨ ਸਾਰ। ਜਿਹੜਾ ਅਸਲੀ ਸਾਥੀ ਹੈ, ਪਰ ਉਹ ਨਹੀਂ ਯਾਦ ਆਉਂਦਾ ਸਾਨੂੰ। ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਜਿਹੜੇ ਸਾਡੇ ਵੈਰੀ ਉਹਨਾਂ ਨਾਲ ਅਸੀਂ ਪ੍ਰੇਮ ਕਰਦੇ ਹਾਂ, ਜਿਹੜੇ ਬੇਕਾਰ ਹਨ। ਪਰ ਜਿਹਨੇ ਸਾਡੇ ਜੀਵਨ ਨੂੰ ਸ- ਸਵਾਰ ਦੇਣਾ, ਜਿਹਨੇ ਸਾਡੇ ਜੀਵਨ ਨੂੰ ਸੁਧਾਰ ਦੇਣਾ, ਤੇ ਉਹ ਨਾਮ ਤੋਂ ਲਾਂਭੇ ਹੋ ਗਏ। ਇਸ ਕਰਕੇ ਸਤਿਗੁਰੂ ਕਹਿੰਦੇ ਨਾਮ ਨਹੀਂ ਵਸਦਾ, ਕਿਉਂਕਿ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਦੋਏ ਨਾ ਵਸੇ ਇੱਕ ਥਾਂ। ਦੋ ਜਗ੍ਹਾ ਇੱਕ, ਦੋਨੇ ਚੀਜ਼ਾਂ ਇੱਕ ਜਗ੍ਹਾ ਨਹੀਂ ਵਸ ਸਕਦੀ। ਜਾਂ ਤਾਂ ਹਉਮੈ ਰਹੇਗੀ ਜਾਂ ਪਰਮੇਸ਼ਰ ਦਾ ਨਾਮ ਰਹੇ। ਕਈ ਵੇਲੇ ਮੈਂ ਉਦਾਹਰਨ ਸਾਂਝੀ ਕੀਤੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਆਪਾਂ ਬਾਣੀ ਪੜ੍ਹਦੇ ਹਾਂ। ਇਸ ਗੌੜੀ ਰਾਗ ਦੇ ਵਿੱਚੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਸ਼ੁਰੂ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਹਨ ਗੁਰੂ ਤੇਗ ਬਹਾਦਰ ਸਾਹਿਬ। ਪਹਿਲਾ ਬਚਨ ਪੜ੍ਹੋ ਤੇ ਆਖਰੀ ਬਚਨ ਪੜ੍ਹੋ ਸਤਿਗੁਰੂ ਜੀ ਦਾ। ਪਹਿਲਾ ਬਚਨ ਹੈ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਸਾਧੋ ਮਤਲਬ ਜਿਹੜੇ ਆਪਣੇ ਆਪ ਨੂੰ ਸਾਧਣ ਦਾ ਯਤਨ ਕਰ ਰਹੇ ਆ, ਸਾਧਨਾ ਕਰ ਰਹੇ ਆ। ਤੇ ਛੱਡਣਾ ਕੀ ਹੈ ਤੇ ਪਕੜਨਾ ਕੀ? ਕਹਿੰਦੇ ਮਾਣ ਤਿਆਗੋ। ਪਕੜਨਾ ਕੀ ਹੈ? RAM ਨਾਮ ਉਰ, ਉਰ ਕਹਿੰਦੇ ਹਿਰਦੇ, ਆਖਰੀ ਬਚਨ ਹੈ। RAM ਨਾਮ ਉਰ ਮੈਂ ਗਹਿਓ, ਗਹਿਓ ਮਤਲਬ ਪਕੜ ਲਿਆ। ਜਾਂ ਕੇ ਸਮ ਨਹੀਂ ਕੋਈ, ਉਹਦੇ ਬਰਾਬਰ ਕੁਛ ਵੀ ਨਹੀਂ ਹੈ। ਜਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ, ਉਹਦਾ ਨਾਮ ਮਿਲਦਾ ਹੈ। ਪਰ ਹੁੰਦਾ ਕੀ ਸਾਧ ਸੰਗਤ ਜੀ, ਮੈਂ ਆਪਣੇ ਸਮੇਤ ਗੱਲ ਕਰ ਰਿਹਾ, ਜੇ ਆਪਾਂ ਕੁਛ ਕਰ ਵੀ ਰਹੇ ਹਾਂ ਨਾ ਤੇ ਆਪਣਾ ਹੀ ਨਾਮ ਲੱਭਣ ਦਾ ਯਤਨ ਕਰ ਰਹੇ ਹਾਂ।
ਪਰ ਸਤਿਗੁਰੂ ਕੀ ਕਹਿੰਦੇ ਆ? ਕਹਿੰਦੇ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਜਿੱਦਣ ਇਹ ਭਾਵਨਾ ਆ ਗਈ ਵੀ ਮੇਰਾ ਕੁਛ ਵੀ ਨਹੀਂ ਹੈ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਹਿੰਦੇ ਭਾਈ ਕੁਛ ਵੀ ਨਹੀਂ ਹੈ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਹੇ ਸਤਿਗੁਰੂ ਆਪਣਾ ਨਾਮ ਦਿਓ, ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ। ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ, ਨਾਮ ਬਿਨਾ ਜੋ ਪਹਿਰੇ ਖਾਏ। ਜਿਹੜਾ ਨਾ ਨਾਮ ਜਪਣ ਤੋਂ ਬਗੈਰ ਖਾਂਦਾ ਪਹਿਨਦਾ, ਸਤਿਗੁਰ ਕਹਿੰਦੇ ਜਿਉਂ ਕੂਕਰ ਜੂਠਣ ਮੈਂ ਪਾਏ, ਜਿੱਦਾਂ ਜੂਠ ਦੇ ਵਿੱਚ ਕੁੱਤਾ ਮੂੰਹ ਮਾਰਦਾ ਨਾ, ਉੱਦਾਂ ਦੀ ਉਹਦੀ ਹਾਲਤ ਹੁੰਦੀ ਹੈ, ਉਸ ਮਨੁੱਖ ਦੀ ਅਵਸਥਾ ਹੈ। ਕਿੰਨਾ ਕੀਮਤੀ ਨਾਮ ਹੈ। ਸਤਿਗੁਰੂ ਕਹਿੰਦੇ ਨਾਮ ਮਿਲੈ ਚੱਲੇ ਮੈਂ ਨਾਲ। ਇਹ ਸਤਿਗੁਰੂ ਤੇਰਾ ਨਾਮ ਮਿਲ ਜਾਏ ਤੇ ਉਹ ਮੇਰੇ ਨਾਲ ਨਿਭਣ ਵਾਲਾ ਹੈ। ਬਿਨ ਨਾਵੈ ਬਾਦੀ ਸਭ ਕਾਲ, ਨਾਮ ਤੋਂ ਬਿਨਾਂ ਸਭ ਕੁਝ ਹੀ ਕਾਲ ਦੇ ਅਧੀਨ ਹੈ, ਸਮੇਂ ਦੇ ਅਧੀਨ ਬੰਨਿਆ ਹੋਇਆ ਹੈ। ਰਹਾਉ। ਸੁਣ ਸੁਣ ਬੂਝੈ ਮਾਨੈ ਨਾਉ। ਪਹਿਲਾਂ ਆਪਾਂ ਸੁਣਦੇ ਹਾਂ, ਫਿਰ ਉਹਨੂੰ ਸਮਝਦੇ ਹਾਂ, ਫਿਰ ਉਹਨੂੰ ਮੰਨਣਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ। ਸੁਣ ਸੁਣ ਬੂਝੈ ਮਾਨੈ ਨਾਉ। ਸੁਣ ਸੁਣ ਕੇ ਸਮਝਿਆ, ਫਿਰ ਉਹਦੇ ਨਾਮ ਨੂੰ ਮੰਨਿਆ। ਤੇ ਜਿਨ੍ਹਾਂ ਨੇ ਮੰਨਿਆ ਨਾ ਸਾਧ ਸੰਗਤ ਜੀ, ਤਾਂ ਕੇ ਸਦ ਬਲਿਹਾਰੈ ਜਾਉ। ਮੈਂ ਉਹਨਾਂ ਤੋਂ ਸਦਕੇ ਜਾਣਾ। ਸਾਹਿਬ ਕਹਿੰਦੇ ਮੰਨਣਾ ਹੀ ਮੁਸ਼ਕਲ ਹੈ। ਜਿਨ੍ਹਾਂ ਨੇ ਮੰਨਿਆ ਤੇ ਸਭ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਾ ਪਿੱਛੇ ਪਛਤਾ। ਆਪ ਭੁਲਾਏ ਠੌਰ ਨਾ ਠਾਉ। ਜਿਹਨੂੰ ਪਰਮਾਤਮਾ ਆਪ ਕੁਰਾਹੇ ਪਾ ਦਿੰਦਾ ਨਾ, ਫਿਰ ਉਹਨੂੰ ਕੋਈ ਟਿਕਾਣਾ ਨਹੀਂ ਮਿਲਦਾ, ਧੱਕੇ ਖਾਂਦਾ ਸਾਰੀ ਉਮਰ। ਆਪ ਭੁਲਾਏ ਠੌਰ ਨਾ ਠਾਉ, ਕਿਉਂਕਿ ਕਰਮ ਹੀ ਉਦਾਂ ਦੇ ਕਰਦਾ। ਤੂੰ ਸਮਝਾਵੈ ਮੇਲ ਮਿਲਾਓ। ਹਾਂ, ਤੂੰ ਸਮਝਾ ਦਿੰਦਾ ਨਾ ਜਿਹਨੂੰ, ਤੇ ਉਹ ਤੇਰੇ ਨਾਲ ਮਿਲ ਜਾਂਦਾ, ਉਹਦਾ ਮਿਲਾਪ ਹੋ ਜਾਂਦਾ। ਆਪਾਂ ਪੜ੍ਹਦੇ ਤੂੰ ਜਾਣ ਆਹੇ ਤਾਂ ਕੋਈ ਜਾਣੇ, ਜਿਹਨੂੰ ਜਿਹਨੂੰ ਜਣਾ ਦਿੰਦਾ। ਤੂੰ ਸਮਝਾਵਹਿ ਮੇਲ ਮਿਲਾਓ, ਨਾਮ ਮਿਲੇ ਚੱਲੈ ਮੈਂ ਨਾਲ। ਬਿਨ ਨਾਵੈ ਬਾਦੀ ਸਭ ਕਾਲ ਰਹਾਓ। ਕਿੰਨੀਆਂ ਸੋਹਣੀਆਂ ਉਦਾਹਰਣਾਂ ਮੇਰੇ ਪਾਤਸ਼ਾਹ ਜੀ ਦੇ ਰਹੇ ਹੈ।
ਖੇਤੀ ਬਣਜ ਨਾਵੈ ਕੀ ਓਟ। ਹੁਣ ਅਸੀਂ ਆਪਣੀ ਜ਼ਿੰਦਗੀ ਨੂੰ ਚਲਾਉਣਾ ਹੈ, ਅਸੀਂ ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਕਰਨੀ ਹੈ। ਕੋਈ ਖੇਤੀ ਕਰਦਾ ਹੈ, ਕੋਈ ਵਪਾਰ ਕਰਦਾ ਹੈ। ਕਹੋ ਨਾ ਕਿਸਾਨ ਨੂੰ ਵੀ ਰਹਿਣ ਦੇ ਭਾਈ, ਕਾਹਤੇ ਫਸਲ ਬੀਜਦਾ ਹੈ, ਛੇ ਮਹੀਨੇ ਬਾਅਦ ਬੀਜ ਲਾਂਗੇ। ਕਹਿੰਦਾ ਭੁੱਖੇ ਮਰ ਜਾਂਗੇ। ਕਿਸੇ ਵਪਾਰੀ ਨੂੰ ਕਹੋ ਅੱਜ ਦੁਕਾਨ ਨਾ ਖੋਲੋ, ਕਹਿੰਦਾ ਵੀ ਬੱਚਿਆਂ ਨੂੰ ਕੀ ਖਿਲਾਵਾਂਗੇ, ਕਿੰਨਾ ਨੁਕਸਾਨ ਹੋ ਜਾਏਗਾ, ਇੱਕ ਦਿਨ ਦੋ ਦਿਨ ਦੁਕਾਨ ਬੰਦ ਰੱਖਾਂਗੇ। ਪਰ ਜਦੋਂ ਧਾਰਮਿਕ ਦੁਨੀਆ ਨੂੰ ਮੈਂ ਦੇਖਦਾ ਨਾ ਸਾਧ ਸੰਗਤ ਜੀ, ਕਿਸੇ ਨੂੰ ਕਹੋ ਨਾ ਅੰਮ੍ਰਿਤ ਛਕ ਲਓ ਜੀ, ਅਗਲੇ ਸਾਲ ਛਕਾਂਗੇ, ਹੋਰ ਅਗਲੇ ਸਾਲ ਛਕਾਂਗੇ। ਗੁਰੂ ਸਾਹਿਬ ਕਹਿੰਦੇ ਇੱਦਾਂ ਸਹਾਰਾ ਬਣਾਓ, ਜਿੱਦਾਂ ਤੁਸੀਂ ਕੰਮ ਨਹੀਂ ਛੱਡਦੇ ਨਾ, ਇੱਦਾਂ ਪਰਮੇਸ਼ਰ ਦੇ ਨਾਮ ਦੇ ਨਾਲ ਵੀ ਪਿਆਰ ਬਣਾਓ। ਗੁਰੂ ਰਾਮਦਾਸ ਜੀ ਨੂੰ ਪੁੱਛਿਆ ਸੀ, ਸਤਿਗੁਰੂ ਕਿੱਦਾਂ ਜਪਣਾ ਚਾਹੀਦਾ? ਕਹਿੰਦੇ ਜਿਮ ਨਿਸ ਦਿਨ, ਦਿਨ ਕਰਕੇ ਕਾਜ ਸੁਧਾਰੇ, ਤਿਆਗੇ ਕਬੂ ਨਾ ਲੱਗੇ ਪਿਆਰੇ। ਜਿੱਦਾਂ ਤੁਸੀਂ ਘਰ ਦੇ ਕੰਮ ਕਰਦੇ ਹੋ ਨਾ, ਤੁਸੀਂ ਤੁਹਾਨੂੰ ਚੰਗੇ ਲੱਗਦੇ ਆ, ਉਹਨੂੰ ਤਿਆਗਦੇ ਨਹੀਂ ਹੋ। ਆ ਨਿਤਨੇਮ ਕਰਦੇ ਆ, ਇੱਕ ਮਹੀਨਾ ਨਿਕਲ ਜਾਂਦਾ, ਦੋ ਮਹੀਨੇ ਨਿਕਲ ਕੇ ਕਿਸੇ ਦੇ ਵੀ ਨਿਤਨੇਮ ਨਹੀਂ ਕੀਤਾ, ਕਹਿੰਦੇ ਨਿਤਨੇਮ। ਜਿਮ ਨਿਸ ਦਿਨ ਕਰਕੇ ਕਾਜ ਸੁਧਾਰੇ, ਤਿਆਗੇ ਕਬੂ ਨਾ ਲੱਗੇ ਪਿਆਰੇ। ਤਥਾ ਪਿਆਰ ਕਰੋ ਗੁਰਬਾਣੀ, ਇਸੇ ਤਰ੍ਹਾਂ ਗੁਰੂ ਦੀ ਬਾਣੀ ਨਾਲ ਪਿਆਰ ਕਰੋ। ਕਿੰਨੀ ਸੋਹਣੀ ਉਦਾਹਰਨ ਦਿੱਤੀ, ਕਹਿੰਦੇ ਖੇਤੀ ਬਣਜ ਨਾਵੈ ਕੀ ਓਟ। ਓਟ ਮਤਲਬ ਸਹਾਰਾ। ਹਰੇਕ ਬੰਦਾ ਆਪਣੇ ਜੀਵਨ ਨੂੰ ਚਲਾਉਣ ਲਈ ਸਹਾਰਾ ਲੈਂਦਾ ਹੈ, ਮੈਂ ਆਹ ਕੰਮ ਕਰ ਲਾਂ, ਮੈਂ ਆਹ ਕੰਮ ਕਰ ਲਾਂ। ਜਿੱਦਾਂ ਉੱਥੇ ਦੌੜ ਭੱਜ ਕਰਦੇ ਹਾਂ, ਕਹਿੰਦੇ ਇੱਦਾਂ ਇਹਨੂੰ ਫਿਕਰ ਹੋਣਾ ਚਾਹੀਦਾ ਕਿ ਮੈਂ ਪਰਮੇਸ਼ਰ ਦੇ ਨਾਮ ਨੂੰ ਵੀ ਜਪਣਾ, ਮੇਰਾ ਸਮਾਂ ਨਿਕਲਦਾ ਜਾ ਰਿਹਾ। ਸਤਿਗੁਰੂ ਕਹਿੰਦੇ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ। ਜੇ ਤੂੰ ਯਾਦ ਕਰਨਾ ਨਾ, ਦਿਨ ਰਾਤ ਇੱਕ ਕਰ ਦੇ। ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਅਉਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਸਾਨੂੰ ਸ਼ੁਕਰ ਕਰਨਾ ਚਾਹੀਦਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਜਿੰਨਾ ਵੀ ਕਰੀਏ ਘੱਟ ਹੈ। ਸਾਨੂੰ ਨਹੀਂ ਭਗੌੜੇ ਬਣਾਇਆ ਵੀ ਪਰਿਵਾਰ ਛੱਡ ਦਿਓ, ਜੰਗਲਾਂ ਵਿੱਚ ਚਲੇ ਜਾਓ, ਪੁੱਠੇ ਲਟਕਣਾ, ਧੂਣੀਆਂ ਬਾਲਣੀਆਂ, ਨਹੀਂ। ਕੰਮ ਕਰੋ, ਗ੍ਰਸਤ ਵਿੱਚ ਰਹੋ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਪਰ ਉਹ ਗੱਲ ਭੁੱਲ ਗਈ, ਪਰ ਕੰਮ ਹੀ ਕੰਮ ਹੀ ਯਾਦ ਰਹਿ ਗਈ ਸਿੱਖਾਂ ਨੂੰ ਤੇ ਬਾਕੀ ਭੁੱਲ ਗਏ। ਭਾਗਾਂ ਵਾਲੇ ਜਿਹੜੇ ਜਪਦੇ ਆ, ਜਿਹੜੇ ਸਾਂਝ ਪਾਉਂਦੇ ਆ, ਭਾਗਾਂ ਵਾਲੇ। ਸਭ ਕਹਿੰਦੇ ਖੇਤੀ ਬਣਜ ਨਾਵੈ ਕੀ ਓਟ।
ਇਸੇ ਤਰ੍ਹਾਂ ਸਹਾਰਾ ਬਣਾਓ, ਜਿੱਦਾਂ ਕੋਈ ਖੇਤੀ ਨੂੰ ਸਹਾਰਾ ਬਣਾਉਂਦਾ, ਕੋਈ ਵਪਾਰ ਨੂੰ ਬਣਾਉਂਦਾ। ਪਾਪ ਪੁੰਨ ਬੀਜ ਕੀ ਪੋਟ, ਪੋਟ ਮਤਲਬ ਪੋਟਲੀ, ਗਠੜੀ। ਜਿਹੜੇ ਚੰਗੇ ਕੰਮ ਕਰਦੇ ਆ ਜਾਂ ਮਾੜੇ ਕੰਮ ਕਰਦੇ ਆ, ਪਾਪ ਕਰਦੇ ਆ, ਪੁੰਨ ਕਰਦੇ ਆ, ਇਹ ਸਾਰੇ ਬੀਜ ਇਕੱਠੇ ਹੋ ਰਹੇ ਆ। ਇਹ ਕਹਿਣ ਦੀਆਂ ਗੱਲਾਂ ਨਹੀਂ, ਸਤਿਗੁਰੂ ਕਹਿੰਦੇ ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਇਹ ਤੁਸੀਂ ਪਾਪ ਪੁੰਨ ਦੇ ਕਹਿੰਦੇ ਤੁਸੀਂ ਬੀਜ ਇਕੱਠੇ ਕਰ ਰਹੇ ਹੋ। ਪਾਪ ਪੁੰਨ ਬੀਜ ਕੀ ਪੋਟ, ਪਰ ਹੋ ਕੀ ਰਿਹਾ? ਕਾਮ ਕ੍ਰੋਧ ਜੀ ਮਹਿ ਚੋਟ। ਪਰ ਇਹ ਜਿਹੜੀਆਂ ਬਿਮਾਰੀਆਂ ਵਿਕਾਰ ਆ ਨਾ, ਉਹ ਸਾਨੂੰ ਚੋਟ ਕਰ ਰਹੇ, ਸਾਡੀ ਜਿੰਦ ਨੂੰ ਚੋਟ ਕਰਦੇ ਆ। ਸਭ ਤੋਂ ਵੱਡੇ ਔਗਣ ਦੱਸੇ ਦੋ। ਗੁਰੂ ਸਾਹਿਬ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਇਹ ਬਹੁਤ ਵੱਡੀਆਂ ਬਿਮਾਰੀਆਂ ਦੱਸੀਆਂ ਤੇ ਇਹ ਤੋਂ ਬਚਣਾ ਹੈ। ਕਾਮ ਕ੍ਰੋਧ ਜੀ ਮੈਂ ਚੋਟ, ਤੇ ਫਿਰ ਮਨੁੱਖਾਂ ਦੀ ਹਾਲਤ ਕੀ ਹੈ? ਨਾਮ ਵਿਸਾਰ ਚੱਲੇ ਮਨ ਖੋਟ। ਨਾਮ ਨੂੰ ਵਿਸਾਰ ਕੇ ਖੋਟੇ ਮਨ ਦੇ ਨਾਲ ਹੀ ਸੰਸਾਰ ਤੋਂ ਚਲੇ ਜਾਂਦੇ। ਕੁਛ ਵੀ ਜੀਵਨ ਦੇ ਵਿੱਚ ਪ੍ਰਾਪਤੀ ਨਹੀਂ ਹੁੰਦੀ। ਹਾਂ, ਬਾਅਦ ਤੋਂ ਭਾਵੇਂ ਕਹੀ ਜਾ ਵੀ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਇਹ ਤਾਂ ਫੈਸਲਾ ਕਰਨਾ ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇ ਸੀ। ਗੁਰੂ ਮਹਾਰਾਜ ਦਾ ਫੈਸਲਾ ਹੈ, ਗੁਰਬਾਣੀ ਕਹਿ ਰਹੀ ਹੈ। ਸਾਡੀ ਸੋਚ ਬੜੀ ਅਲੱਗ ਹੈ। ਨਾਮ ਵਿਸਾਰ ਚੱਲੇ ਮਨ ਖੋਟ, ਸਾਚੇ ਗੁਰ ਕੀ ਸਾਚੀ ਸੀਖ। ਸੱਚੇ ਗੁਰੂ ਦੀ ਸਿੱਖਿਆ ਵੀ ਸੱਚੀ ਹੁੰਦੀ ਹੈ। ਗੁਰੂ ਸਾਨੂੰ ਕੁਰਾਹੇ ਨਹੀਂ ਪਾਉਂਦਾ, ਸਾਨੂੰ ਰਾਹ ਪਾ ਰਿਹਾ ਹੈ। ਪਰ ਉਦੋਂ ਜਦੋਂ ਅਸੀਂ ਆਪ ਪਾਠ ਕਰਾਂਗੇ, ਜਦੋਂ ਸਹਿਜ ਪਾਠ ਕਰਾਂਗੇ, ਸਮਝਾਂਗੇ। ਸਾਚੇ ਗੁਰ ਕੀ ਸਾਚੀ ਸੀਖ। ਜਦੋਂ ਸੱਚੇ ਗੁਰੂ ਦੀ ਸੱਚੀ ਸਿੱਖਿਆ ਲੈ ਲਈ ਨਾ, ਤਨ ਮਨ ਸੀਤਲ ਸਾਚ ਪਰੀਖ। ਪਰੀਖ ਮਤਲਬ ਪ੍ਰੀਖਿਆ, ਮਤਲਬ ਅਸੀਂ ਪ੍ਰੀਖਿਆ ਕੀ ਲੈਣੀ ਆ? ਇਹਦਾ ਅਰਥ ਇਹ ਹੈ ਕਿ ਸਾਨੂੰ ਸਾਂਝ ਪੈ ਜਾਂਦੀ, ਸਾਡੀ ਅਸਲੀਅਤ ਨਾਲ ਜੁੜ ਜਾਂਦੇ ਆ। ਮਨ ਤਨ ਸੀਤਲ ਸਾਚ ਪਰੀਖ ਜਲ ਪੁਰਾਇਣ। ਜਲ ਜਲ ਪੱਤੀ ਹੁੰਦੀ ਹੈ, ਜਲ ਦੇ ਵਿੱਚ ਉਹ ਖਿੜਦੀ ਹੈ, ਪਰ ਜਦੋਂ ਹੁਣ ਪਾਣੀ ਕੋਈ ਨਹੀਂ ਤੇ ਉਹ ਵੀ ਸੁੱਕ ਜਾਂਦੀ, ਸੜ ਜਾਂਦੀ ਹੈ। ਜਲ ਪੁਰਾਇਣ ਰਸ ਕਮਲ ਪਰੀਖ।
ਜਿਹੜਾ ਕਮਲ ਦਾ ਫੁੱਲ ਹੁੰਦਾ ਉਹ ਵੀ ਪਾਣੀ ਦੇ ਵਿੱਚ ਖਿੜਿਆ, ਚਿੱਕੜ ਦੇ ਵਿੱਚ ਖਿੜ ਜਾਂਦਾ। ਪਰ ਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਬਾਣੀ ਆ ਗਈ, ਸ਼ਬਦ ਰਤੇ, ਜਿਹੜੇ ਸ਼ਬਦ ਦੇ, ਹੁਣ ਸ਼ਬਦ ਦੇ ਦੱਦੇ ਨੂੰ ਸਿਹਾਰੀਏ, ਸ਼ਬਦ ਰਤੇ ਮੀਠੇ ਰਸ ਈਖ। ਈਖ ਹੁਣ ਤੁਹਾਨੂੰ ਪਤਾ ਹੀ ਹੈ, ਗੰਨੇ ਨੂੰ ਕਹਿੰਦੇ ਆਪਾਂ। ਗੁਰੂ ਸਾਹਿਬ ਕਹਿੰਦੇ ਇਦਾਂ ਦੇ ਬੋਲ ਹੋ ਜਾਂਦੇ ਉਹਦੇ, ਮਿੱਠੇ ਰਸ ਵਰਗੇ ਹੋ ਜਾਂਦੇ ਆ, ਗੰਨੇ ਦੇ ਵਰਗੇ ਹੋ ਜਾਂਦੇ ਆ। ਕਿਉਂਕਿ ਉਹ ਪ੍ਰਮਾਤਮਾ ਜਿਹੜਾ ਨਾ ਅਕਾਲ ਪੁਰਖ ਜਿਹੜਾ, ਸਾਧ ਸੰਗਤ ਜੀ, ਮਿੱਠ ਬੋਲੜਾ ਜੀ ਹਰ ਸੱਜਣ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ, ਉਹ ਕਦੇ ਨਾ ਬੋਲੇ ਕੌਰਾ। ਉਹਨੂੰ ਪਸੰਦ ਹੀ ਕੋਈ ਨਹੀਂ। ਸ਼ਬਦ ਰਤੇ ਮੀਠੇ ਰਸ ਈਖ, ਉਹ ਪ੍ਰਮਾਤਮਾ ਜਦੋਂ ਰਹਿਮਤ ਕਰਦਾ, ਬਖਸ਼ਿਸ਼ ਕਰਦਾ। ਇਹ ਆਪਾਂ ਸਿੱਖ ਰਹੇ ਹਾਂ ਸਾਧ ਸੰਗਤ ਜੀ। ਜਦੋਂ ਇਸ ਸਕੂਲ ਦੇ ਵਿੱਚ ਬੈਠਾਂਗੇ, ਸਾਨੂੰ ਸਤਿਗੁਰ ਜਦੋਂ ਬੱਚਿਆਂ ਨੂੰ ਸਮਝਾਇਆ ਜਾਂਦਾ ਮਿੱਠਾ ਬੋਲੋ, ਸੋਹਣਾ ਬੋਲਣਾ ਚਾਹੀਦਾ, ਉਹ ਬੋਲਣਾ ਚਾਹੀਦਾ ਵੀ ਜਿਹੜਾ ਕਿਸੇ ਨੂੰ ਚੰਗਾ ਲੱਗਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਬੋਰਾ। ਗੁਰੂ ਸਾਹਿਬ ਕਹਿੰਦੇ ਉਹ ਪ੍ਰਮਾਤਮਾ ਜਿਹੜਾ ਨਾ, ਅਕਾਲ ਪੁਰਖ ਜਿਹੜਾ ਹੈ, ਜਦੋਂ ਉਹਦੇ ਗੁਣ ਜੀਵਨ ਵਿੱਚ ਆਉਂਦੇ ਆ, ਆਸਾ ਕੀ ਵਾਰ ਦੇ ਵਿੱਚ ਪੜ੍ਹਿਆ ਜਾਂਦਾ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਰੇ ਗੁਣਾਂ ਦਾ, ਸਾਰੀਆਂ ਚੰਗਿਆਈਆਂ ਦਾ ਤੱਤ ਹੈ ਮਿਠਾਸ ਜੀਵਨ। ਕਈ ਮੂੰਹ ਨਾਲ ਮਿੱਠਾ ਬੋਲਦੇ, ਇਹ ਵੀ ਬੜੇ ਖਤਰਨਾਕ ਹੁੰਦੇ ਆ। ਮੂੰਹ ਤੇ ਜੈ ਜੈਕਾਰ ਕਰਨਗੇ, ਮੂੰਹ ਨਾਲ ਬੜਾ ਮਿੱਠਾ ਬੋਲਦੇ ਆ, ਪਰ ਅੰਦਰੋਂ ਜਿਨ ਮਨ ਹੋਰ ਮੁਖ ਹੋਰ ਸਾਨੂੰ ਮਿਲਦੇ, ਆਪਾਂ ਪੜ੍ਹਦੇ ਸੁਣਦੇ ਹਾਂ ਰੋਜ਼। ਗੁਰੂ ਸਾਹਿਬ ਕਹਿੰਦੇ ਅਪਰਾਧੀ ਦੂਣਾ ਨਿਵੇ ਜੋ ਹੰਤਾ ਮਿਰਗਾਏ। ਤੋ ਇੱਦਾਂ ਨਿਭਣਗੇ ਜਿੱਦਾਂ ਉਹ ਹਿਰਨ ਨੂੰ ਫੜਨ ਲਈ ਸ਼ਿਕਾਰੀ ਨਿਭਦਾ, ਜਿਉ ਹੰਤਾ ਮਿਰਗਾਏ। ਸੀਸ ਨਿਵਾਇਆ ਕਿਆ ਥੀਏ ਜਾਂ ਰਿਦੇ ਕਸੂਦੇ ਜਾਏ। ਹਰੇਕ ਗੱਲ ਨੂੰ ਸਮਝਾਇਆ ਮੇਰੇ ਪਾਤਸ਼ਾਹ ਜੀ ਨੇ। ਸਭ ਕਹਿੰਦੇ ਸ਼ਬਦ ਰਤੇ ਮਿੱਠੇ ਰਸ ਈਖ, ਹੁਕਮ ਸੰਜੋਗੀ ਗੜ ਦਸ ਦਵਾਰ। ਉਹਦੇ ਹੁਕਮ ਦੇ ਨਾਲ ਇਹ ਸੰਜੋਗ ਮਿਲਿਆ, ਸਾਨੂੰ ਜੀਵਨ ਮਿਲਿਆ। ਕਿਹੜਾ ਗੜ? ਮਤਲਬ ਕਿਲਾ, ਇਹਨੂੰ ਕਿਲਾ ਆਖਿਆ ਨਾ, ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ। ਇਹ ਕਿੱਦਾਂ ਦਾ ਕਿਲਾ ਹੈ? ਕਹਿੰਦੇ ਹੁਕਮ ਸੰਜੋਗੀ ਗੜ ਦਸ ਦਵਾਰ, ਦਸਾਂ ਦਵਾਰਾਂ ਵਾਲਾ ਇਹ ਸਾਨੂੰ ਕਿਲਾ ਮਿਲਿਆ। ਨੌ ਤਾਂ ਪ੍ਰਗਟ ਹੈ ਨਾ, ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦੋ ਅੱਖਾਂ, ਦੋ ਕੰਨ, ਦੋ ਨਾਸਕਾ, ਛੇ ਹੋ ਗਏ, ਇੱਕ ਹੋ ਗਿਆ ਮੂੰਹ, ਇੱਕ ਲਿੰਗ ਤੇ ਇੱਕ ਗੁੱਦਾ। ਨੌ ਦਵਾਰ, ਨੌ ਦਰਵਾਜ਼ੇ, ਨੌ ਦਰਵਾਜ਼ੇ, ਨੌ ਦਵਾਰੇ ਪ੍ਰਗਟ ਕੀਏ, ਦਸਵਾਂ ਗੁਰਦ ਗੁਪਤ ਰਖਾਇਆ। ਤੇ ਕਿੱਥੋਂ ਉਹਦੀ ਸਮਝ ਆਉਂਦੀ ਹੈ? ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਇੱਥੇ ਆ ਕੇ ਸਮਝ ਆਏਗੀ।
ਤੇ ਉਹਨਾਂ ਲੋਕਾਂ ਨਾਲ ਤੁਹਾਨੂੰ ਦਸਵਾਂ ਦਵਾਰ ਖੁਲਾ ਦਈਏ। ਬੜਾ ਸੋਹਣਾ ਅਰਥ ਕਰ ਦਿੱਤੇ ਵਿਦਵਾਨਾਂ ਨੇ, ਦਸਵਾਂ ਦਵਾਰ ਜਿਹੜਾ ਦਿਮਾਗ। ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਉਹਨੇ ਬਣਾਇਆ ਹੁਕਮ ਸੰਜੋਗੀ ਗੜ ਦਸ ਦਵਾਰ ਪੰਚ ਵਸੇ ਮਿਲ ਜੋਤ ਅਪਾਰ। ਪੰਜ ਤੱਤਾਂ ਤੋਂ ਸਰੀਰ ਬਣਿਆ, ਪੰਚ ਵਸੇ ਮਿਲ ਜੋਤ ਅਪਾਰ, ਵਿੱਚ ਉਹਦੇ ਜੋਤ ਵਸਦੀ ਹੈ, ਪਰਮਾਤਮਾ ਦੀ ਜੋਤ ਹੈ। ਇਸ ਕਰਕੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਉਂਕਿ ਉਹਨੂੰ ਕੋਈ ਫਰਕ ਨਹੀਂ ਪੈਣਾ। ਕੱਲ੍ਹ ਵੀ ਸ਼ਬਦ ਵਿੱਚ ਆਪਾਂ ਪੜ੍ਹਿਆ ਸੀ ਨਾ, ਗੁਰੂ ਮਹਾਰਾਜ ਕਹਿੰਦੇ ਉਹਨੂੰ ਕੋਈ ਫਰਕ ਨਹੀਂ, ਜੀਵ ਆਤਮਾ ਜਿਹੜਾ ਨਾ ਚਲਾ ਗਿਆ, ਇਹ ਤਾਂ ਮਿੱਟੀ ਹੈ। ਕਦੋਂ ਬੋਲਦੀ? ਦੇਹੀ ਮਾਟੀ ਬੋਲੇ ਪੌਣ। ਇਹ ਮਿੱਟੀ ਹੈ ਨਾ, ਇਹਦੇ ਵਿੱਚ ਕੌਣ ਬੋਲ ਰਿਹਾ? ਹਵਾ ਬੋਲ ਰਹੀ ਹੈ, ਉਹਦੇ ਨਾਲ ਹੀ ਬੋਲ ਰਹੇ ਨਾ ਆਪਾਂ। ਦੇਹੀ ਮਾਟੀ ਬੋਲੇ ਪੌਣ, ਕਹਿੰਦੇ ਬੁੱਝ ਰੇ ਗਿਆਨੀ ਮੂਆ ਹੈ ਕੌਣ। ਮੂਈ ਸੁਰਤ ਬਾਦ ਹੰਕਾਰ, ਉਹ ਆ, ਉਹ ਨਾ ਮੂਆ ਜੋ ਦੇਖਣ ਹਾਰ। ਉਹ ਥੋੜ੍ਹੇ ਮਰਿਆ, ਜੀਵ ਆਤਮਾ ਥੋੜ੍ਹੇ ਮਰਦੀ ਹੈ, ਸਰੀਰ ਮਰਿਆ ਨਾ। ਆਪਾਂ ਕਹਿੰਦੇ ਫਲਾਨਾ ਬੰਦਾ ਮਰ ਗਿਆ, ਉਹਦੀ ਮੌਤ ਹੋ ਗਈ, ਅਕਾਲ ਚਲਾਣਾ ਕਰ ਗਿਆ। ਜੀਵ ਆਤਮਾ ਤਾਂ ਅਮਰ ਹੈ ਨਾ। ਸਤਿਗੁਰ ਕਹਿੰਦੇ ਉਹ ਅੰਸ਼ ਹੈ ਪ੍ਰਮਾਤਮਾ ਦੀ, ਤੇ ਉਹਦੇ ਨਾਲ ਉਹਦਾ ਮਿਲਾਪ ਹੋ ਗਿਆ। ਸਭ ਕਹਿੰਦੇ ਪੰਚ ਵਸੇ ਮਿਲ ਜੋਤ ਅਪਾਰ, ਆਪ ਤੁਲੈ ਆਪੇ ਬਣਜਾਰ। ਉਹ ਤੋਲਣ ਵਾਲਾ ਵੀ ਆਪੇ ਤੇ ਆਪੇ ਬਣਜਾਰਾ ਵੀ ਆਪੇ। ਨਾਨਕ ਨਾਮ ਸਵਾਰਨ ਹਾਰ, ਨਾਮ ਦੇ ਨਾਲ ਨਾਨਕ ਦੇ ਰੁਕਣਾ ਹੈ। ਨਾਨਕ ਨਾਮ ਸਵਾਰਨ, ਨਾਮ ਦੇ ਮੰਮੇ ਨੂੰ ਸਿਹਾਰੀ ਹੈ, ਨਾਮ ਨੇ ਹੀ ਸਾਡੇ ਜੀਵਨ ਨੂੰ ਸਵਾਰਨਾ ਹੈ। ਜਦੋਂ ਅਸੀਂ ਬਾਣੀ ਦੇ ਨਾਲ ਜੁੜਦੇ, ਇੱਕ ਸ਼ਬਦ ਪੜ੍ਹਦੇ ਹਾਂ ਆਪਾਂ, ਛੇਵੀਂ ਪੌੜੀ ਆਨੰਦ ਸਾਹਿਬ ਦੀ ਪੜ੍ਹਦੇ ਹਾਂ, ਸਾਚੀ ਲਿਵੇ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ, ਏਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਜੀਵਨ ਕਿੱਦਾਂ ਸਵਰਨਾ? ਨਾਮ ਦੇ ਨਾਲ, ਸ਼ਬਦ ਦੇ ਨਾਲ। ਮੈਂ ਅੱਗੇ ਵੀ ਇੱਕ ਵਾਰੀ ਉਦਾਹਰਨ ਦਿੱਤੀ, ਆਪ ਜੀ ਦੇ ਨਾਲ ਸਾਂਝੀ ਕਰ ਰਿਹਾ। ਰੋਹਤਾਸ ਦਾ ਕਿਲ੍ਹਾ ਸੀ, ਰੋਹਤਾਸ ਦਾ ਕਿਲ੍ਹਾ, ਜਿਸ ਵੇਲੇ ਸਿੱਖ ਰਾਜ ਜਮਰਾਓ ਤੱਕਰ ਖਾਲਸੇ ਦੇ ਨਿਸ਼ਾਨ ਝੁਲਦੇ ਸਨ। ਰੋਹਤਾਸ ਦਾ ਸੰਬੰਧ ਸਾਡੇ ਨਾਲ ਬਹੁਤ ਹੈ। ਸਾਡੀ ਮਾਤਾ, ਮਾਤਾ ਸਾਹਿਬ ਕੌਰ ਜੀ ਦਾ ਉੱਥੇ ਜਨਮ ਹੋਇਆ ਉਸ ਰੋਹਤਾਸ ਦੇ। ਉੱਥੇ ਕਿਲ੍ਹਾ ਸੀ ਮਹਾਰਾਜਾ ਰਣਜੀਤ ਸਿੰਘ ਦਾ। ਇੱਕ ਬਹੁਤ ਹੀ ਖੁੰਖਾਰ, ਬਹੁਤ ਬਦਮਾਸ਼ ਜਿਹਨੂੰ ਕਹਿ ਦਈਏ, ਬਹੁਤ ਜਿੰਨੇ ਉਹਦੇ ਵਿੱਚ ਔਗਣ ਦੁਨੀਆ ਭਰ ਦੇ ਸਾਰੇ ਉਹਦੇ ਵਿੱਚ ਬੰਦੇ ਵਿੱਚ ਸਨ, ਉਹਨੂੰ ਪਕੜ ਕੇ ਲਿਆ। ਬੜਾ ਤਾਕਤਵਰ ਤੇ ਬੜਾ ਉਹਦਾ ਦਹਿਸ਼ਤ ਉਹਦੀ, ਬੜੇ ਲੋਕ ਖੌਫ ਦੇ ਵਿੱਚ ਸਨ। ਉਹਨੂੰ ਜੇਲ੍ਹ ਵਿੱਚ ਬੰਦ ਕੀਤਾ, ਕਾਲ ਕੋਠੜੀ ਵਿੱਚ ਬੰਦ ਕੀਤਾ ਤੇ ਬੜਾ ਗੁੱਸੇ ਵਾਲਾ, ਮਤਲਬ ਉਹਦੇ ਕੋਲ ਕੋਈ ਆ ਜਾਏ ਤੇ ਦੋ ਚਾਰ ਬੰਦਿਆਂ ਨੂੰ ਤਾਂ ਉਹ ਉਹਦੇ ਮਾਰ ਦੇਵੇ, ਇੰਨੀ ਉਹਦੇ ਕੋਲ ਤਾਕਤ ਸੀ।
ਉਹਨੂੰ ਕੋਠੜੀ ਵਿੱਚ ਬੰਦ ਕਰ ਦਿੱਤਾ ਤੇ ਜਦੋਂ ਰੋਟੀ ਦਿੰਦੇ ਸੀ ਉਹ ਵੀ ਦੂਰ ਥਾਲ ਰੱਖ ਕੇ ਵੀ ਸੋਟੀ ਦੇ ਨਾਲ ਅੱਗੇ ਕਰਕੇ ਉਹਦੀ ਰੋਟੀ ਉਹਦੇ ਕੋਠੜੀ ਦੇ ਵਿੱਚ ਕਰ ਦਿੰਦੇ ਸਨ, ਵੀ ਜਿਹੜਾ ਨੇੜੇ ਆ ਗਿਆ ਉਹਨੇ ਫੜ ਕੇ ਹੁਣ ਖਤਮ। ਇੰਨੀ ਤੱਕ ਤਾਕਤ ਸੀ ਉਹਦੇ ਕੋਲ। ਇੱਕ ਦਿਨ ਬੜਾ ਗੁੱਸਾ ਉਹਨੂੰ ਆਇਆ, ਕ੍ਰੋਧ ਬੜਾ ਹੁੰਦਾ ਸੀ, ਕੰਧਾਂ ਵਿੱਚ ਹੱਥ ਮਾਰ ਰਿਹਾ ਤੇ ਜਿਹੜੀ ਕੋਠੜੀ ਹੈ ਉਹਦੇ ਵਿੱਚ ਤਿੰਨ ਚਾਰ ਘੰਟੇ ਰੋਸ਼ਨੀ ਆਉਂਦੀ ਸੀ। ਇੱਕ ਛੋਟਾ ਜਿਹਾ ਰੋਸ਼ਨਦਾਨ ਸੀ ਤੇ ਜਦੋਂ ਧੁੱਪ ਨਿਕਲਦੀ ਸੀ ਉਸ ਵੇਲੇ ਹੀ ਤਿੰਨ ਚਾਰ ਘੰਟੇ ਰੋਸ਼ਨੀ ਆਉਂਦੀ ਸੀ। ਅੱਜ ਜਦੋਂ ਵੇਲੇ ਬੜਾ ਗੁੱਸੇ ਦੇ ਵਿੱਚ ਹੱਥਾਂ ਹੱਥ ਪੈਰ ਮਾਰ ਰਿਹਾ, ਛੋਟਾ ਜਿਹਾ ਇੱਕ ਫੱਟਾ ਸੈਲਫ ਲੱਗੀ ਸੀ, ਉਹ ਹੱਥ ਲੱਗਾ, ਫੱਟਾ ਥੱਲੇ ਡਿੱਗ ਪਿਆ ਤੇ ਉਹਦੇ ਆਵਾਜ਼ ਆਈ, ਕੋਈ ਕਾਗਜ਼ ਦੀ ਆਵਾਜ਼ ਆਈ। ਉਹਨੇ ਕਾਗਜ਼ ਚੁੱਕ ਲਿਆ ਪਰ ਹਨੇਰਾ ਸੀ। ਹੁਣ ਸਵੇਰ ਹੋਏਗੀ, ਜਦੋਂ ਰੋਸ਼ਨੀ ਆਏਗੀ ਪੜ੍ਹਾਂਗਾ ਕੀ ਲਿਖਿਆ। ਤੇ ਸਾਧ ਸੰਗਤ ਜੀ, ਜਿਸ ਵੇਲੇ ਦੂਸਰਾ ਦਿਨ ਹੋਇਆ ਨਾ, ਤੇ ਉਹ ਫਿਰ ਉਸ ਕਾਗਜ਼ ਦੇ ਉੱਪਰ ਲਿਖਿਆ ਪੜ੍ਹ ਰਿਹਾ ਸੀ, ਕਿਉਂਕਿ ਉਸ ਕੋਠੜੀ ਵਿੱਚ ਕੋਈ ਸਿੱਖ ਰਹਿ ਕੇ ਗਿਆ ਸੀ ਪਹਿਲਾਂ, ਉੱਥੇ ਸ਼ਬਦ ਲਿਖ ਕੇ ਰੱਖਿਆ ਹੋਇਆ ਸੀ ਉਸਨੇ ਤੇ ਉਹਨੂੰ ਪੜ੍ਹਿਆ ਉਸਨੇ। ਸ਼ਬਦ ਸੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੇ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ, ਲੇਖਾ ਛੋੜ ਅਲੇਖਾ ਛੂਟੇ ਹਮ ਨਿਰਗੁਣ ਲੇਹੋ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੇ ਪਰਿਓ ਰਾਖ ਲਿਓ ਇਹ ਬਾਰੀ। ਜਦੋਂ ਉਹਨੇ ਪੜ੍ਹਿਆ ਨਾ ਤੇ ਉਹਨੂੰ ਬੜਾ ਆਨੰਦ ਜਿਹਾ ਆਇਆ। ਉਹਨੇ ਇੱਕ ਵਾਰੀ ਹੋਰ ਪੜ੍ਹਿਆ, ਜਿੰਨੀ ਦੇਰ ਰੋਸ਼ਨੀ ਸੀ ਉਹ ਪੜ੍ਹਦਾ ਰਿਹਾ। ਕੇਵਲ ਆਪਾਂ ਕੋਈ ਕਰਦੇ ਹਾਂ ਨਾ, ਯਾਦ ਕਰਦੇ ਹਾਂ ਕੁਛ ਵੀ, ਉਸ ਯਾਦ ਹੀ ਸਿਮਰਨ ਹੁੰਦਾ, ਉਹਨੂੰ ਕਹਿੰਦੇ ਆਪਾਂ ਜਪ, ਉਹਦਾ ਸਿਮਰਨ ਬਣ ਗਿਆ ਉਹ ਸ਼ਬਦ ਜਿਹੜਾ ਸੀ, ਬਾਰ-ਬਾਰ ਪੜ੍ਹਨ ਲੱਗ ਗਿਆ। ਉਹਦਾ ਜੀਵਨ ਜਿਹੜਾ ਸੀ ਥੋੜ੍ਹੇ ਦਿਨਾਂ ਦੇ ਵਿੱਚ ਤਬਦੀਲ ਹੋਣਾ ਸ਼ੁਰੂ ਹੋ ਗਿਆ। ਥੋੜ੍ਹੇ ਦਿਨਾਂ ਦੇ ਵਿੱਚ ਉਹ ਇੰਨਾ ਕ੍ਰੋਧੀ ਬੰਦਾ ਜਿਹੜਾ ਸੀ ਨਿਰਮਾਣਤਾ ਦੇ ਵਿੱਚ ਆ ਗਿਆ, ਬੜੀ ਨਿਮਰਤਾ ਆ ਗਈ, ਬੜੇ ਪਿਆਰ ਨਾਲ ਸਾਰਿਆਂ ਨੂੰ ਬੁਲਾਉਣ ਲੱਗ ਗਿਆ। ਸਾਂਝ ਪੈ ਗਈ, ਬੜਾ ਉਹਦਾ ਜੀਵਨ ਜਿਹੜਾ ਸੀ ਇੱਕਦਮ ਜ਼ਮੀਨ ਆਸਮਾਨ ਦਾ ਫਰਕ ਆ ਗਿਆ। ਮਹਾਰਾਜਾ ਰਣਜੀਤ ਸਿੰਘ ਉੱਥੇ ਪਹੁੰਚਦੇ ਆ। ਜਿੱਦਾਂ ਅੱਜ ਵੀ ਜਿਹੜੇ ਚੰਗਾ ਚਾਲ ਚਲਣ ਰੱਖਦੇ ਆ ਨਾ, ਜੇਲ੍ਹ ਵਿੱਚ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਕੈਦੀਆਂ ਨੂੰ। ਉਹਨਾਂ ਆਖਿਆ ਵੀ ਕੋਈ ਕੈਦੀ ਆ? ਕਹਿੰਦੇ ਹਾਂਜੀ, ਬੜਾ ਇੱਦਾਂ ਦਾ ਬੰਦਾ ਸੀ ਤੇ ਉਹਦਾ ਜੀਵਨ ਸੁਧਰ ਗਿਆ ਤੇ ਆਪਾਂ ਸੋਚੇ ਉਹਨੂੰ ਛੱਡ ਦਈਏ। ਮਹਾਰਾਜਾ ਨੇ ਕਿਹਾ ਬੁਲਾਓ। ਕਹਿੰਦੇ ਭਾਈ ਤੈਨੂੰ ਛੱਡ ਦਈਏ। ਕਹਿੰਦਾ ਮੈਂ ਤਾਂ ਨਹੀਂ ਜਾਣਾ ਇੱਥੋਂ, ਮੈਂ ਇੱਥੋਂ ਨਹੀਂ ਜਾਣਾ। ਕਹਿੰਦੇ ਕਿਉਂ? ਕਹਿੰਦਾ ਇੱਥੇ ਤਾਂ ਮੇਰਾ ਜੀਵਨ ਬਦਲਿਆ ਹੈ। ਉਹ ਕਹਿਣ ਲੱਗੇ ਨਹੀਂ ਜਾਣਾ ਤੇ ਤੈਨੂੰ ਇੱਥੇ ਕੋਈ ਨੌਕਰੀ ਦੇ ਦਿੰਦੇ, ਇੱਥੇ ਨੌਕਰੀ ਕਰ ਲੈ। ਕਹਿੰਦਾ ਨੌਕਰੀ ਵੀ ਨਹੀਂ ਕਰਨੀ, ਰਹਿਣਾ ਵੀ ਕੋਸ ਕੋਠੜੀ ਦੇ ਵਿੱਚ ਹੈ।
ਰਹਿਣਾ ਵੀ ਕੋਠੜੀ ਵਿੱਚ ਹੈ, ਛੱਡ ਦਿੰਦੇ ਆ ਧਨ ਦੌਲਤ ਚਾਹੀ, ਕੁਛ ਵੀ ਨਹੀਂ ਚਾਹੀਦਾ, ਉੱਥੇ ਰਹਿਣਾ, ਉਹੀ ਪੜ੍ਹੂੰਗਾ ਜੋ ਲਿਖਿਆ। ਤੇ ਮਹਾਰਾਜਾ ਰਣਜੀਤ ਸਿੰਘ ਨੇ ਪੁੱਛਿਆ ਸੀ ਵੀ ਦੱਸ ਤੈਨੂੰ ਕੀ ਚਾਹੀਦਾ, ਤੇਰੀ ਜੋ ਮਨ ਦੀ ਇੱਛਾ। ਸਾਧ ਸੰਗਤ ਜੀ ਦੇਖੋ ਜੀਵਨ ਸਬਰ ਦਾ ਬਾਣੀ ਦੇ ਨਾਲ। ਉਹਨੇ ਆਖਿਆ ਮਹਾਰਾਜ ਜਦੋਂ ਤੁਸੀਂ ਅਗਲੀ ਵਾਰੀ ਆਓ ਨਾ, ਇੱਕ ਸ਼ਬਦ ਨੇ ਮੇਰਾ ਜੀਵਨ ਬਦਲ ਦਿੱਤਾ, ਤੇ ਕਿਰਪਾ ਕਰਿਓ ਮੈਨੂੰ ਇੱਕ ਸ਼ਬਦਾਂ ਦੀ ਪੋਥੀ ਲਿਆ ਦਿਓ ਤੇ ਮੈਂ ਆਪਣੇ ਜੀਵਨ ਨੂੰ ਹੋਰ ਸਵਾਰਨਾ। ਤੇ ਬਾਣੀ ਜਿਹੜੀ ਹੈ ਸਾਡਾ ਜੀਵਨ ਸਵਾਰਦੀ ਹੈ। ਸਤਿਗੁਰੂ ਇੱਥੇ ਆਖਰ ਵਿੱਚ ਕਹਿ ਰਹੇ ਆ, ਕਹਿੰਦੇ ਆਪ ਤੁਲੈ ਆਪੇ ਬਣਜਾਰ, ਨਾਨਕ ਨਾਮ ਸਵਾਰਨਹਾਰ। ਉਹੀ ਜੀਵਨ ਹੁੰਦਾ। ਭਾਈ ਬਿਧੀ ਚੰਦ ਦਾ ਜੀਵਨ ਪੜ੍ਹ ਕੇ ਦੇਖ ਲਓ, ਚੋਰ ਸੀ ਸਾਧ ਸੰਗਤ ਜੀ, ਸੰਗਤ ਵਿੱਚ ਬਹਿ ਗਿਆ ਸੀ ਆ ਕੇ, ਸਿਪਾਹੀ ਮਗਰ ਆਏ ਸੀ। ਗੁਰੂ ਅਰਜਨ ਸਾਹਿਬ ਕਹਿੰਦੇ ਪਛਾਣ ਲਓ, ਇੱਥੇ ਥੋੜ੍ਹੇ ਦਿਖਦਾ ਕੋਈ ਚੋਰ ਬੈਠਾ, ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਣੇ ਆਏ। ਗੁਰੂ ਮਹਾਰਾਜ ਕੇ ਮਨ ਵਿੱਚ ਮੁਸਕਰਾ ਰਹੇ, ਕਹਿੰਦੇ ਮੈਨੂੰ ਤਾਂ ਦਿਖ ਰਿਹਾ, ਤੁਹਾਨੂੰ ਨਹੀਂ ਦਿਖਦਾ, ਕਿਉਂਕਿ ਗੁਰੂ ਤਾਂ ਅੰਤਰਜਾਮੀ ਹੈ, ਤੁਹਾਨੂੰ ਨਹੀਂ ਦਿਖਦਾ। ਮਾਫੀ ਮੰਗਦੇ ਹਰੇਕ ਸਿੱਖ ਦੇ ਕੋਲੋਂ। ਅਸੀਂ ਸੰਗਤ ਵਿੱਚ ਆ ਕੇ ਥੋੜ੍ਹੀ ਬਹੁਤੀ ਚਾਲ ਚੱਲਣ ਕੀਤਾ, ਗਲਤ ਕੀਤਾ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਜਾਓ ਭਾਈ, ਨਹੀਂ ਦੇਖਿਆ ਨਾ। ਉਹ ਕਹਿਣ ਲੱਗਾ ਸਤਿਗੁਰੂ ਮਹਾਰਾਜ ਮੈਂ ਤੇਰਾ ਹੀ ਹਾਂ। ਕਿੰਨੀ ਵੱਡੀ ਸੇਵਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਨੇ ਖਿਤਾਬ ਦਿੱਤਾ ਸੀ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਆਪਣਾ ਦਿਲ ਕਿਹਾ ਸੀ ਗੁਰੂ ਪਾਤਸ਼ਾਹ। ਐਸੀਆਂ ਐਸੀਆਂ ਰੂਹਾਂ ਜਿਨ੍ਹਾਂ ਦਾ ਜੀਵਨ ਸਵਰ ਗਿਆ, ਤੇ ਇਹ ਸਾਨੂੰ ਸੋਝੀ ਦਿੰਦੀਆਂ, ਸਾਖੀਆਂ ਸਿੱਖਾ ਸਿੱਖਿਆ ਦਿੰਦੀਆਂ ਹਨ। ਆਪ ਤੋਲੇ ਆਪੇ ਬਣਜਾਰ, ਨਾਨਕ ਨਾਮ ਸਵਾਰਨਹਾਰ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।